ਸੀ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸੀਆਂ ਐਪਾਂ ਨੇ ਉਹਨਾਂ ਤੋਂ ਮੌਤਵਿਦਾਨ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਦੋਸਤੋ ਇਹ ਸਭ ਐਲਾਨਸਿਆਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਜਿੰਨਾ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ પણ આપણે ફાવ વર્તની કોશિશ કર દિયાને تے ਕਰਨੀ ਆ કે ਕਿ ਕਿਉਂਕਿ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆदमी ਦੀ ਤਾਂ ਚੱਲਦੀ ਨਹੀਂ ਉਹ سارے ਦੇ سارے کارਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਆ ਤੇ ਆਪਾਂ ਜਿਹੜੇ ਲੋਕ کارਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਸੋਚੋ ਜਰਾ ਉਹ ਆਪਣੇ ਵਾਸਤੇ ਹੀ ਚੰਗੀ ਗੱਲ ਆ ਜਾਂ ਆਪਣੇ ਅਸਤਤ ਦੀ ਗੱਲ ਅਕਤਮੀ ਕਰ ਸਕਦੇ ਹਾਂ ਉਹਨਾਂ ਦੇ ਮਗਰ ਕੋਈ ਚਾਲ ਨਹੀਂ ਦੀ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਲਨਾਮ ਕਰਨ ਦੇ ਖਾਤਰ। ਜੇ ਤੁਸੀਂ ਵੀ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਸਾਰਾ ਆਪਣੇ ਆਪ। ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਨੀ ਦੇਰ ਤੱਕ ਮੇਰੇ ਬਿਨਾਂ ਦੇ ਉਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਦੇ ਹਾਲੀ ਕੋਲ ਜੀ ਜਿੰਨੀ ਦੇਰ ਤੱਕ ਸਾਡੇ ਪਾਕਿਸਤਾਨਾ ਨੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਲ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਿਕਲਵਾ ਲਵਾਂਗੇ ਉਨੀ ਦੇਰ ਬਾਅਦ ਬਾਣੀ ਨੇ ਕਿਹਾਗੇ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮੰਤਰਮ ਜੋ ਥੀ ਜਗਜੀਤ ਸਿੰਘ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖੋਆ ਹੈ ਉਹਦੇ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ ਅਸੀਂ ਦੀ ਸਾਰੀ ਅਸੀਂ ਦੀ ਪਰਪਾਈ ਕਰਨ ਲਈ ਤਿਆਰ ਹਾਂ ਫਿਰ ਆਪਾਂ ਬਾਣੀ ਕੀਤਾ ਸੀ ਪਰ ਸਰਕਾਰ ਨੇ ਸਪਰੀਮ ਕੋਰਟ ਸੀ 81 ਜਾ ਕੇ ਕਿ ਡੱਲੇয়াল ਨੇ ਮਰਨ ਮਤ ਸੀ ਤੇ ਮਾਨਯੋਗ ਸਪਰੀਮ ਕੋਰਟ ਨੇ ਫਿਰ ਬੜੀਆਂ-ਬੜੀਆਂ ਗੱਲਾਂ ਕਹੀਆਂ 81 ਯਾਦ ਹੋਏਗਾ ਤੁਹਾਡੇ ਕਿ ਜੱਲਿਆਲ ਤਾਂ ਬਹੁਤ ਚੰਗਾ ਲੱਗ ਰਿਹਾ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ-ਬੜੀਆਂ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨੇ ਆ ਦੇਖਾਈ ਸੀ ਦੇਖਣੀ ਯੋਗ ਸੀ ਸਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਤੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇਣੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੁੱਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਸੈਕਟ ਨਹੀਂ ਕੀਤੇ ਇਹਦਾ ਮਤਲਬ ਕੀ ਨਿਕਲਦਾ ਹੈ ਜੇ ਡਲਿਆ ਇਹਦਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਰਜਾਂ ਦੇ ਸੁਪਰੀਮ ਕੋਰਟ ਦੀ ਸਮਝ ਚਾਹ ਤਾਂ ਹਰੂ ਰਟਕਿਆ ਨਹੀਂ ਪਾਈ ਮਦਦ ਨੂੰ ਲ ਨੇ ਐਕਸੈਪਟ ਕੀਤੀ ਠੱਕਾ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਸ ਸੁਪਰੀਮ ਕੋਰਟ ਨੇ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀ ਕਿ ਨੱਲਿਆ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਹੈ ਉਹ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰ ਜਿਸ ਸੀ ਕੀਤਾ ਜਾਂਦਾ ਹੈ ਕਿ ਸਰਕਾਰ ਨੂੰ ਵੀ ਕੁਝ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚਾੱਕ ਕੇ ਹਸਪੀਟਲਾਈਜ਼ ਕਰੋ ਮੈਂ ਇੱਥੇ ਕਹਿਣਾ ਕੀ ਚਾਹਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੇ ਨਾਲ ਸੁਪਰੀਮ ਕੋਰਟ ਨੂੰ ਵੀ ਅਪੀਲ ਕਰਦੇ ਰਹੇ ਹਾਂ ਕਿ ਅਸੀਂ ਮੇਰੀ ਜਨਦੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਟੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੋਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਪਾਈ ਇਹਨਾ ਇਹਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦ ਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਿਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਸਮਝੋ ਕਿ ਮਤਲਬ ਕੀ ਹੈ ਸਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਦੱਲਿਆਲ ਬਹੁਤ ਚੰਗਾ ਹੈ ਉਹ ਜਿਹੜੇ ਦੱਲਿਆਲ ਬਹੁਤ ਚੰਗਾ ਹੈ ਤਾਂ ਫਿਰ ਦੱਲਿਆਲ ਮਹਾਰੀਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਨੇ ਜੈਨੂਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੈਨੂਨ ਹੈ ਤਾਂ ਕਿਉਂ ਨਹੀਂ ਮਾਰਿਆ ਕਿ ਸੁਪਰੀਮ ਕੋਰਟ ਨੇ ਆਪ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਓ ਕਿ ਸਰਕਾਰੀ ਤੰਤਰ ਦੀ ਖੀੜ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜੀਆਂ ਐਫਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਨੇ ਇਹਨੂੰ ਤਾਂ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ ਕਿ ਕੋਨ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲ ਰਹੀਆਂ। ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ, ਐਸਕੇਮ ਨੌਨ ਪੋਲੀਟਿਕਲ ਦੇ ਸਾਥੀਆਂ ਨੂੰ ਸਾਰੇ ਵੀ ਕਿ ਇਹ ਇੱਕ ਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਬਜ਼ੁਰਗ ਸਾਡੇ ਪਿਆਰ ਨਾਲ ਇਹ ਵੀ ਫਿਰ ਕਿ ਅਜਿਹੀਆਂ ਐਪਾਂ ਦੇ ਉੱਤੇ ਜੇ ਕੋਈ ਅਜਿਹੀ ਗੱਲ ਹੁੰਦੀ ਹੈ ਆਪਣੇ ਪ੍ਰਤੀ ਤਾਂ ਉਹਨੂੰ ਇਗਨੋਰ ਕਰੋ, ਉਹਨੂੰ ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ ਬਿਲਕੁਲ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲ ਨੂੰ ਕਿਉਂ ਮੰਤਰ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ इंटेलिजेंस मियांアルफान ने उनना ਤੋਂ ਬਹੁਤ ਬਦਾਨ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਦੋਸਤੋ ਇਹ ਸਭ ਇੰਟੈਲੀਜੈਂਸਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਫਲ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਖੀ ਕਿਉਂਕਿ ਜਿਹੜੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਹਨ ਸੋਚੋ ਜਰਾ ਉਹ ਆਪਣੇ ਵਾਸਤੇ ਹੀ ਚੰਗੀ ਗੱਲ ਹੈ ਜਾਂ ਆਪਣੀ ਉਸਤਤ ਦੀ ਗੱਲਤੇ ਮੇ ਕਰ ਸਕਦੇ ਨੇ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਰਨਾਮ ਕਰਨ ਦੇ ਖਾਤਰ ਜੀ ਤੁਸੀਂ ਵੀ ਕੋਸ਼ਿਸ਼ ਗੋਤੀਆਂ ਜੋੜਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਪਤਾ ਲੱਗ ਜਾਵੇ ਸਾਰਾ ਆਪਣੇ ਆਪ। ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਅਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹਨੀ ਦੇਰ ਤੱਕ ਨਹੀਂ ਬਿਜਾ ਦੇਣੇ ਦੇਰ ਤੱਕ ਸਾਡੇ ਸਾਰੇ ਕਿਸਾਨ ਦੇ ਹਾਂ ਨਹੀਂ ਕੋਈ ਜਿੰਨੀ ਦੇਰ ਤੱਕ ਹੈ ਅਤੇ ਕਿਸਾਨਾਂ ਨੂੰ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਮਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਿਕਰਵਾ ਲੈਂਦੇ ਉਹਨੀ ਦੇਰ ਤੱਕ ਬਾਣੀ ਨਹੀਂ ਗਿਵਾਉਂਦੇ ਤੇ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾਈ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮੰਗ ਕਰਦੇ ਹਾਂ ਜੋ ਉੱਥੇ ਜੱਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਘੋੜਾ ਹੈ ਉਦੋਂ ਇਤਿਹਾਸਿਕ ਕਾਰਵਾਈ ਕਰਨ ਲਈ ਧਿਆਨ ਅੰਮ੍ਰਿਤਸਰ ਦੀ ਸਾਰੀ ਅਸੀਂ ਦੀ ਪਰਭਾਈ ਕਰਨ ਲਈ ਤਿਆਰ ਹੈ ਫਿਰ ਆਪਾਂ ਬਾਣੀ ਕੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਾਸੇ ਜਾ ਕੇ ਕਿ ਡੱਲੇয়াল ਨੇ ਮਰਨ ਮਰਨ ਤੇ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਇਤਿਹਾਸਿਕ ਯਾਦ ਹੋਏਗਾ ਤੁਹਾਡੇ ਕਰੀ ਗੱਲਿਆਕ ਤਾਂ ਬਹੁਤ ਚੰਗਾ ਲੱਗ ਰਿਹਾ ਹੈ ਇਹ ਰਾਜਨੀਤੀ ਤੋਂ ਦੂਰ ਆਇਆ ਫਲਾਣਾ ਫਲਾਣਾ ਬੜੀ ਆਪਣੀ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਮਨਾਰ ਦਿਖਾਈ ਚ ਟੇਪਨੀ ਯੋਗੀ ਸੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰਿੱਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਸੈਕਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਡਲਿਆ ਇਹਦਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੀ ਸੁਪਰੀਮ ਕੋਰਟ ਦੀ ਸਮਝ ਚ ਆ ਤਾਂ ਕਰੋ ਰਿੱਟ ਕਿਉਂ ਨਹੀਂ ਪਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੰਕਾਂ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬੋਰਡਰ ਤੇ ਚੱਲ ਰਿਹਾ ਸੀ ਉਦੋਂ ਰੋਇਸ ਅਬੀਨ ਕੋਟੇ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਨੱਲਿਆ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਦੀ ਦਵਾਈ ਲੈਣਾ ਉਹ ਟਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰ ਆਇਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਕਿ ਕੁਛ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚਾਕੇ ਹਸਪੀਟਲਾਈਜ਼ ਕਰੋ ਮੈਂ ਇਹ ਕਹਿਣਾ ਕਿਚਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੇ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਕਿ ਐਸਐਸ ਮੈਰिज ਦੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਕੇ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹ ਨਾ ਨਾ ਕਾਰਨਾ ਕਰਕੇ ਐਮਐਸਪੀ ਦੇਣੀ ਮੰਦੀ ਹੈ ਸਰਕਾਰ ਤੋਂ ਕਹਿ ਕੇ ਐਮਐਸਪੀ ਦਿਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਸਮਝੋ ਕਿ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹਦੇ ਡੱਲੇ ਵਾਲ ਬਹੁਤ ਚੰਗਾ ਹੈ ਤਫੇ ਡੱਲੇ ਆ ਮਾਗੀਆਂ ਮੰਗਾ ਤਾਂ ਮੰਨ ਲਈ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਨੇ ਜੈਨਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੰਮਣ ਹੈ ਤਾਂ ਕਿਉਂ ਨਹੀਂ ਮਾਰੀਓ ਸੁਪਰੀਮ ਕੋਰਟ ਨੇ ਪਰ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਤੇ ਇਹਦਾ ਮਤਲਬ ਇਹ ਨਿਕਲਦਾ ਭਰਾਓ ਕਿ ਸਰਕਾਰੀ ਤੰਤਰ ਦੀ ਖੇੜ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਨੇ ਇਹਦੇ ਉੱਤੇ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ ਕਿ ਕੌਣ ਵਾਰ ਇਸ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚਲ ਰਹੀਆਂ ਸੋ ਮੈਂ ਸਾਰੇ ਐਸਕੇਪ ਦੇ ਸਾਥੀਆਂ ਨੂੰ ਐਸਕੇਪ ਨੌਨ ਪੋਲੀਟੀਕਲ ਦੇ ਸਾਥੀਆਂ ਨੂੰ ਸਾਰੇ ਵੀ ਕੇ ਦੀ ਏਕਤਾ ਸਿੱਧੂ ਕਰਦੇ ਸਾਡੇ ਨੌਜਵਾਨ ਵੀਰ ਸਾਡੇ ਬਜ਼ੁਰਗ ਸਾਡੇ ਪਤਨਾਲ ਜੀ ਤੇ ਕਰਾ ਕਿ ਅਜਿਹਾ ਐ ਪਾ ਦਿੱਤੇ ਜੇ ਕੋਈ ਅਜਿਹੀ ਗੱਲ ਹੁੰਦੀ ਹੈ ਆਪਣੇ ਪ੍ਰਤੀ ਤਾਂ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮੈਂ ਤਾਂ ਡਿਲੀਟ ਕਰਨ ਦੀ ਕੋਸ਼ਿਸ਼ ਕਰੂੰ ਔਰ ਜਿਹੜਾ ਕਿਸੇ ਸਾਡੇ ਵੀ ਆਪਣੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ ਬੰਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਆਂ ਲੱਭ ਰਹੇ ਆਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲ ਨੂੰ ਕਿਉਂ ਮੰਤਰ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆਂ ਕਿ ਕੱਲ ਤੋਂ ਆਪਾਂ ਦੇਖ ਰਹੇ ਆਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਇੰਟੈਲੀਜੈਂਸ ਲਿਆ ਐਪਾਂ ਨੇ ਉਨਾ ਤੋਂ ਬਹੁਤ ਵਿਦਾਂਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਨਾਗਾ ਦੋਸਤੋ ਇਸ ਸਭ ਇਹਨਾਂ ਸਿਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਫਰਮ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਖੀ ਕਿ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਆ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਹਨ ਸੋਚੋ ਜਰਾ ਉਹ ਆਪਣੇ ਵਾਸਤੇ ਜੀ ਚੰਗੀ ਗੱਲ ਆ ਜਾਂ ਆਪਣੀ ਪੁਸਤਕ ਦੀ ਗਲਤੀ ਨੂੰ ਕਰ ਸਕਦੇ ਹੋ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਆ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਸਾਰੇ ਕਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਜੇ ਤੁਸੀਂ ਵੀ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਸਾਰਾ ਆਪਣੇ ਆਪ। ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹਨਾਂ ਦਿਨ ਤੱਕ ਨਹੀਂ ਦੇਣਾ ਦੇ ਦਿਨ ਤੱਕ ਸਾਡੇ ਸਾਰੇ ਕਿਸਾਨ ਦੇ ਹਾਂ ਨਹੀਂ ਕੋਈ ਜਿੰਨੀ ਦੇਰ ਤੱਕ ਸਾਡੇ ਕਿ ਸਾਲਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਲ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਿਕਲਵਾ ਲਵਾਂਗੇ ਉਨੀ ਦੇਰ ਤੱਕ ਪਾਣੀ ਨਹੀਂ ਗਿਵਾਗੇ ਤੇ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮੰਤ్రਤ ਰੋ ਜੋ ਜੱਜ ਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖੋਰਾ ਉਹਦੇ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ ਅਸੀਂ ਜਿੰਨੀ ਸਾਰੀ ਅਸੀਂ ਦੀ ਪਰਪਾਈ ਕਰਨ ਲਈ ਤਿਆਰ ਹਾਂ ਫਿਰ ਆਪਾਂ ਬਾਣੀ ਪੀਤਾ ਸੀ ਪਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਪਿਆ ਸੀ ਜਾ ਕੇ ਕਿ ਡੱਲੇਵਾਲ ਨੇ ਮਰਨ ਮਤ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਇਤਿਹਾਸਿਕ ਯਾਦ ਹੋਏਗਾ ਤੁਹਾਡੇ ਕਿ ਜਿੱਦ ਗੱਲੇ ਆ ਤਾਂ ਬਹੁਤ ਚੰਗਾ ਲੱਗ ਰਿਹਾ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨੇ ਆ ਵੀ ਕਹਿੰਦੇ ਤੇਨੀ ਯੋਗੀਤੀ ਸਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਤੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਸੈਪਟ ਨਹੀਂ ਕੀਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਡੱਲਿਆ ਇਹਦਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੀ ਸੁਪਰੀਮ ਕੋਰਟ ਦੀ ਸਮਝ ਚਾ ਤਾਂ ਉਹ ਰੈਟ ਕਿਉਂ ਨਹੀਂ ਪਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੇ ਕੰ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬੋਰਡਰ ਤੇ ਚੱਲ ਰਿਹਾ ਸੀ ਉਦੋਂ ਰੋਇਸ ਅਬੀਨ ਕੋਲ ਦੇ ਕਹਿੰਦਾ ਸੀ ਆਪਾਂ ਤੇ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀ ਜੇ ਨੱਲਿਆਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰ ਆਇਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕਿ ਕੁਛ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇਹ ਕਹਿਣਾ ਕਿਚਾਉਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੇ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਕਿ ਅਸਐ ਇਸ ਮੇਰੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹ ਇਨਾ ਇਨਾ ਕਾਰਨਾ ਕਰਕੇ ਐਮਐਸਪੀ ਦੇਣੀ ਮੰਦੀ ਆ ਸਰਕਾਰ ਤੋਂ ਕਹਿ ਕੇ ਐਮਐਸਪੀ ਦਿਵਾਓ ਸੋ ਇਹਦਾ ਸਾਰੀਆਂ ਪੰਨਾਂ ਨੂੰ ਤੁਸੀਂ ਆਪਣੇ ਆਪ ਸਮਝੋ ਕਿ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹ ਜਿਹੜੇ ਡੱਲੇ ਵਾਲ ਬਹੁਤ ਚੰਗਾ ਹੈ ਤਫਰ ਦਲੇਲ ਮਾਹਿਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਨੇ ਜੈਨਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੰਮਣ ਹੈ ਤਾਂ ਕਿਉਂ ਨਹੀਂ ਮਾਰੀਓ ਸੁਪਰੀਮ ਕੋਰਟ ਨੇ ਔਰ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਖੇੜ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੇ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਨੇ ਇਹਨੂੰ ਤਾਂ ਸੰਭਲਣ ਦੀ ਕੋਸ਼ਿਸ਼ ਕਰੋ ਕਿਉਂਕਿ ਬਚਨ ਦੀ ਕੋਸ਼ਿਸ਼ ਕਰੋ ਕਿ ਕੌਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲ ਰਹੀਆਂ ਨੇ ਸੋ ਮੈਂ ਸਾਰੇ ਐਸਕੀਮ ਦੇ ਸਾਥੀਆਂ ਨੂੰ ਐਸਕੀਮ ਨੌਨ ਪੋਲੀਟੀਕਲ ਦੇ ਸਾਥੀਆਂ ਨੂੰ ਸਾਰੇ ਵੀ ਕੇ ਦੀ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਬਜ਼ੁਰਗ ਸਾਡੇ ਪੈਨਲ ਵੀਰੀ ਕਰਾ ਕਿ ਅਜੇ ਹੀ ਐਪਾ ਦੇਤੇ ਜੇ ਕੋਈ ਅਜਿਹੀ ਗੱਲ ਹੁੰਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮੈਂ ਤਾਂ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਕਿਸੇ ਸਾਡੇ ਵੀ ਆਪਣੇ ਸਾਡੇ ਪੇਜਾਂ ਦੇ ਉੱਤੋਂ ਹੀ ਚਲਾਇਆ ਹੈ ਬਣਾ ਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਆਂ ਲੱਭ ਰਹੇ ਆਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲ ਨੂੰ ਕਿਉਂ ਮੰਤਰ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆਂ ਕਿ ਕੱਲ ਤੋਂ ਆਪਾਂ ਦੇਖ ਰਹੇ ਆਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਇਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸ ਦੀਆਂ ਐਪਾਂ ਨੇ ਉੱਨਾ ਤੋਂ ਮੌਤਵਿਧਾਨ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸਣਾ ਪਏਗਾ ਦੋਸਤੋ ਇਸ ਸਭ ਆਲੰਸਾ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਫਰਾਮ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਖਦੀ ਓਕੇ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਆ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਹਨ ਸੋਚੋ ਜਰਾ ਉਹ ਆਪਣੇ ਵਾਸਤੇ ਹੀ ਚੰਗੀ ਗੱਲ ਆ ਜਾਂ ਆਪਣੀ ਪੁਸਤਕ ਦੀ ਗੱਲ ਕਿਵੇਂ ਕਰ ਸਕਦੇ ਹੋ ਉਹਨਾਂ ਦੀ ਮਗਰ ਕੋਈ ਚਾਲ ਨਹੀਂ ਦੀ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਸਾਰੇ ਇਹ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਜੇ ਤੁਸੀਂ ਵੀ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜੇਗਾ ਸਾਰਾ ਆਪਣੇ ਆਪ। ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਅਤੇ ਆਪਾਂ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹਨੀ ਦੇਰ ਤੱਕ ਨਹੀਂ ਦੇਣਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਦੇ ਹਾਂ ਨਹੀਂ ਕੋਈ ਜਿੰਨੀ ਦੇਰ ਤੱਕ ਸਾਡੇ ਜਿਸ ਨਾਲ ਇਹ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਨ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਿਕਰਵਾ ਲਵਾਂਗੇ ਉਹ ਨਹੀਂ ਜੀ